ਵਾਹ, ਆ ਸਾਡਾ ਉਨਾਹਠ ਗਿਆਰਾਂ।
ਨਾਗ ਨਾਗ ਗਿਆਰਾਂ।
ਨਾਗ ਗਿਆਰਾਂ।
ਨਾਗ ਗਿਆਰਾਂ।
ਸੰਸਾਰ ਪਜਾਮਾ।
ਸਾਰ ਪਜਾਮਾ।
ਪਜਾਮਾ ਯਾਰ ਸਾਰੇ ਚੱਲ ਗਏ ਯਾਰ।
ਯਾਰ
ਆਪਾਂ ਲੇਟ ਆ
ਲਾਈਟ ਆ।
ਉਹ ਤੂੰ ਵਿਆਹ ਜਾਣਾ?
ਜ਼ਖਮ ਦਰਦ
ਉਹ ਇਦਾਂ ਦੇ ਵਿਆਹ ਜਾਂਦੇ?
ਹੈ ਨਾ।
ਤੂੰ ਕਿਸੇ ਰਿੰਗ ਰੁੰਗ ਚ ਜਾ ਕਿਤੇ ਰੈਸਲਰ ਨਾਲ, ਕਿਤੇ ਕਿਤੇ ਘੋਲ ਘਾਲ ਘਾਲ ਰੈਸਲਰ ਨਾਲ ਕਿਸੇ ਨਾਲ, ਤੂੰ ਵਿਆਹ ਜਾਈ ਜਾਂਦਾ।
ਲਾ ਕੇ
ਮੇਰੀ ਬੇਇੱਜ਼ਤੀ ਨਾ ਕਰੋ ਬਲੌਗਾਂ 'ਚ, ਮੈਂ ਸਾਰੇ ਕੱਟ ਦੇਣੇ।
ਹੂੰ।
ਇਹ ਬਲੌਗ ਸਾਰੇ ਕੱਟੇ ਜਾਊਗੇ ਜੇ।